ਵੱਧ ਤੋਂ ਵੱਧ 5 ਜਾਂ 6 ਸਾਲ ਦੀ ਕੁੜੀ ਹੋਣੀ ਹੈ, ਠੀਕ ਹੈ। ਉਹਦੇ ਫਾਦਰ ਸਾਹਿਬ ਨੂੰ ਲੈ ਕੇ ਗਏ ਗੋਦੀ 'ਚ, ਉਹਦਾ ਬਲੱਡ ਵਿਚਾਰੀ ਦਾ ਨਿਕਲਦਾ ਪਿਆ ਕੁੜੀ ਦਾ।
ਤੇ ਜਿਹੜਾ
ਗਲਤ ਕੰਮ ਹੋਇਆ ਵਾ, ਜਿਹੜਾ ਬੰਦਾ ਅਸੀਂ ਫੜ ਕੇ ਰੋਡ ਤੇ ਲੈ ਕੇ ਗਏ ਆ, ਉਹਨੂੰ ਮਾਰਿਆ ਕੁੱਟਿਆ ਗਿਆ, ਪਬਲਿਕ ਨੇ ਬਹੁਤ ਵਧੀਆ ਕੰਮ ਕੀਤਾ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੀ ਲੇਡੀ ਸੀਗੀ, ਉਹ ਵਿਚਾਰੀ ਇੱਕ ਮਾਤੜ ਫੈਮਿਲੀ ਸੀਗੀ, ਉਹਨੂੰ ਲੈ ਕੇ ਗਏ ਸਿਵਲ ਹਸਪੀਟਲ। ਪੁਲਿਸ ਨੇ ਜੋ ਮੇਰੇ ਹਿਸਾਬ ਨਾਲ 28 30 ਸਾਲ ਦਾ ਮੁੰਡਾ ਹੋਣਾ।
ਅੱਛਾ, ਤੇ ਲੋਕਾਂ ਨੇ ਫਿਰ ਉਹਦੀ ਛਿੱਤਰਪੇਟ ਕੀਤੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ, ਪਬਲਿਕ ਨੇ ਤਸੱਲੀ ਨਾਲ ਉਹਦੇ।
ਤੇ ਹੁਣ ਪੁਲਿਸ
ਇੱਕ ਹੁਣ ਮੈਂ ਕੀ ਕਵਾਂ, ਕੋਈ ਗੱਲ ਨਹੀਂ ਭਾਈ, ਰੋਵੋ ਨਾ, ਅਸੀਂ ਸਾਰੇ ਤੁਹਾਡੇ ਨਾਲ ਆ, ਇਨਸਾਫ ਦਵਾਵਾਂਗੇ ਤੁਹਾਨੂੰ ਪੂਰਾ। ਜੋ ਕਿ ਉਸ ਟਾਈਮ ਅਸੀਂ ਉੱਥੋਂ ਆ ਰਹੇ ਹਾਂ, ਉਹਦਾ ਆਪਦਾ ਪਰਿਵਾਰ ਵੀ ਹੈਗਾ ਬੰਦੇ ਦਾ, ਜਿਸ ਬੰਦੇ ਵੱਲੋਂ ਇਹ ਹਰਕਤ ਕੀਤੀ ਗਈ ਹੈ, ਔਰ ਇਹਨਾਂ ਦੇ ਬੇਟੇ ਨੂੰ ਇੱਕ 5 ਰੁਪਏ ਦੇ ਕੇ ਚੀਜ਼ ਲੈਣ ਵਾਸਤੇ ਭੇਜ ਦਿੱਤਾ। ਇਹਨਾਂ ਦੇ ਇਹ ਆਪਣਾ ਕੁਝ ਘੰਟਾ ਡੇਢ, 2 ਘੰਟੇ ਪਹਿਲਾਂ ਦੀ ਗੱਲ ਹੈ।
ਕਿੰਨੇ ਵਜੇ ਦੀ ਘਟਨਾ ਜੀ? अच्छा।
ਹਾਂਜੀ।
तो क्या नाम है जी आपका? कौन से मोहल्ले में रहते हो?
ये गोपाल नगर चौक पे।
तो आपकी बच्ची की उम्र कितनी है? नाम मत बताना।
7 साल की।
कितनी?
7।
अच्छा, क्या बात हुई है?
और उसके साथ मतलब कोई दुष्कर्म हुआ था।
अच्छा जी।
हाँ जी, मैं काम पे था, 8:30 बजे रूम पे पहुंचा। तो फिर जो हुआ वो हम लड़की डॉक्टर के पास पहले गए तो उन्होंने बोला ऐसे ऐसे हुआ। फिर आए, बच्ची से पूछा, बच्ची ने हमारे साफ जवाब दिया, इन्होंने ऐसा ऐसा किया। हाँ, फिर ब्लड आने लगा। फिर हमको सब बोले कि हम अपने यार दोस्त के पास गए तो सब आए हमारे, उसको पकड़े और फिर सब बोले डॉक्टर के यहाँ लेके जाओ।
भाई ਥੱਲੇ ਗੱਲ।
मैं सीधा यहाँ आ गया।
तो जिसने गलत काम किया, क्या वो साथ में ही रहता है, पड़ोसी है?
हाँ, वो सामने रूम में रहता है सर ये। अभी जल्दी रूम चेंज किया, नाम मैं नहीं जानता।
अच्छा, कितनी उम्र है होगी उसकी?
उसकी लंबे परिवार वरिवार सब है सर जी, कम से कम 25-30 के ऊपर है सर।
अच्छा, आप बच्ची के पिता हो?
हाँ जी सर।
तो जो आदमी उसको पकड़ लिया मौके पे?
हम मौके हम सर जी देखे नहीं कुछ, जब हम ड्यूटी पे था सर जी, तो हम क्या बता सकते।
तो अभी आप प्रशासन से क्या मांग करते हो?
प्रशासन से हमको इंसाफ चाहिए सर जी, बाकी कुछ नहीं।
उस बंदे का परिवार भी है ना?
हाँ।
उसकी घरवाली भी है वहाँ पे?
हाँ, उसकी फैमिली है।
चलो रोओ ना, कोई बात नहीं।
ਕੀ ਤੁਹਾਡਾ ਜੀ?
ਮੇਰਾ ਸੁਨੀਲ ਵੀਰੇ।
ਭਾਈ, ਕੀ ਇਨਸੀਡੈਂਟ ਹੋਇਆ ਇੱਥੇ, ਬੱਚੀ ਨਾਲ ਦੱਸੇ ਹੈਗਾ?
5 ਸਾਲ ਦੀ ਕੁੜੀ ਦੇ ਨਾਲ ਗਲਤ ਕੰਮ ਹੋਇਆ ਵਾ। ਜਿਹੜਾ ਬੰਦਾ ਅਸੀਂ ਫੜ ਕੇ ਰੋਡ ਤੇ ਲੈ ਕੇ ਗਏ ਆ, ਉਹਨੂੰ ਮਾਰਿਆ ਕੁੱਟਿਆ ਗਿਆ, ਪਬਲਿਕ ਨੇ ਬਹੁਤ ਵਧੀਆ ਕੰਮ ਕੀਤਾ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੀ ਲੇਡੀ ਸੀਗੀ, ਉਹ ਵਿਚਾਰੀ ਇੱਕ ਮਾਤੜ ਫੈਮਿਲੀ ਸੀਗੀ, ਉਹਨੂੰ ਲੈ ਕੇ ਗਏ ਸਿਵਲ ਹਸਪੀਟਲ। ਪੁਲਿਸ ਨੇ ਜ਼ੋਰ ਕੀਤਾ ਸੀ ਉਹਨੂੰ ਲੈ ਕੇ ਜਾਣ ਦਾ, ਉਹ ਛੁਡਾ ਕੇ ਲੈ ਗਏ ਬੰਦੇ ਨੂੰ।
ਇਹ ਕਿਹੜਾ ਏਰੀਆ ਪੈਂਦਾ ਜਿੱਥੇ ਹੋਇਆ?
ਟਿੱਬਾ ਰੋਡ ਹੀ ਪੈਂਦਾ, ਪ੍ਰੇਮ ਵਿਹਾਰ ਚੌਕ ਨੇੜੇ।
ਅੱਛਾ, ਤੇ ਕਿੰਨੇ ਸਾਲ ਦੀ ਜਿਹੜੀ ਬੱਚੀ ਸੀ ਜਿਹਦੇ ਨਾਲ ਜਿਹੜਾ ਇਹ ਹੋਇਆ?
ਵੱਧ ਤੋਂ ਵੱਧ 5 ਜਾਂ 6 ਸਾਲ ਦੀ ਕੁੜੀ ਹੋਣੀ ਹੈ, ਠੀਕ ਹੈ। ਉਹਦੇ ਫਾਦਰ ਸਾਹਿਬ ਨੂੰ ਲੈ ਕੇ ਗਏ ਗੋਦੀ 'ਚ, ਉਹਦਾ ਬਲੱਡ ਵਿਚਾਰੀ ਦਾ ਨਿਕਲਦਾ ਪਿਆ ਕੁੜੀ ਦਾ।
ਤੇ ਜਿਹੜਾ ਮੁਜਰਮ ਸੀਗਾ ਜਿਹਦੇ ਵੱਲੋਂ ਅੱਛਾ, ਉਹ ਕਿੰਨੇ ਕੁ ਸਾਲ ਦਾ ਜਿਹੜਾ ਵਿਅਕਤੀ ਸੀਗਾ ਜਿਹਨੇ?
ਉਹਨੂੰ ਪੁਲਿਸ ਲੈ ਗਈ ਹੈ। ਹੋਣਾ ਯਾਰ ਮੇਰੇ ਹਿਸਾਬ ਨਾਲ 28 30 ਸਾਲ ਦਾ ਮੁੰਡਾ ਹੋਣਾ।
ਅੱਛਾ, ਤੇ ਲੋਕਾਂ ਨੇ ਫਿਰ ਉਹਦੀ ਛਿੱਤਰਪੇਟ ਕੀਤੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ, ਪਬਲਿਕ ਨੇ ਤਸੱਲੀ ਨਾਲ ਉਹਦੇ।
ਤੇ ਹੁਣ ਪੁਲਿਸ ਆਈ ਸੀ ਮੌਕੇ ਤੇ, ਲੈ ਗਈ ਉਹਨੂੰ?
ਪੁਲਿਸ ਆ ਕੇ ਲੈ ਗਈ।
ਠੀਕ ਹੈ।
ਕੀ ਨਾਮ ਹੈ ਸਰ ਤੁਹਾਡਾ? ਕਿਹੜੇ ਮਹੱਲੇ ਦਾ ਮਾਮਲਾ, ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਜੀ ਰਾਮ ਰਾਮ ਸਾਰਿਆਂ ਨੂੰ। ਮੈਂ ਜੈ ਸ਼ਕਤੀ ਨਗਰ ਟਿੱਬਾ ਰੋਡ ਤੋਂ ਹਾਂ। ਮੇਰੇ ਏਰੀਆ ਦੇ ਵਿੱਚ ਹੀ ਨੇ, ਮੇਰੇ ਨਾਲ ਦਾ ਏਰੀਆ ਲੱਗਦਾ ਹੈ।
ਚੁੱਪ।
ਜੋ ਕਿ ਇੱਕ 6 ਤੋਂ 7 ਸਾਲ ਦੀ ਬੇਟੀ ਦੇ ਨਾਲ, ਜੋ ਕਿ ਉਸ ਬੇਰਹਿਮ ਦਿਲ ਜਿਹੜਾ ਮੈਂ ਹੁਣ ਉਹਨੂੰ ਜਿੰਨੀਆਂ ਲਾਹਨਤਾਂ ਪਾਵਾਂ ਤੇ ਜਿੰਨੀਆਂ ਉਹਦੇ ਬਾਰੇ ਮੈਂ ਬੁਰਾਈ ਕਰਾਂ, ਉਨੀ ਥੋੜੀ ਹੈ।
ਥੱਲੇ ਗੱਲ ਹੈ।
ਇੱਕ 7 ਸਾਲ ਦੀ ਬੇਟੀ ਦੇ ਨਾਲ ਉਸ ਬੰਦੇ ਨੇ ਜਿਹੜੀ ਗੰਦੀ ਹਰਕਤ ਕੀਤੀ ਹੈ, ਜੋ ਪਬਲਿਕ ਤੋਂ ਬਣਦੀ ਸੇਵਾ ਸੀ, ਉਹ ਤਾਂ ਉਹਦੀ ਰੀਹ ਨਾ ਹੋ ਗਈ। ਬਾਕੀ ਟਿੱਬਾ ਥਾਣੇ ਦੇ ਵਿੱਚ ਉਹਨੂੰ ਪਹੁੰਚਾਤਾ ਹੋਇਆ ਹੈ, ਜੋ ਕਿ ਇਹਨਾਂ ਦਾ ਗਵਾਂਢੀ ਹੈ ਔਰ ਉਸ ਬੰਦੇ ਦੇ ਆਪ ਦੇ ਘਰੇ ਵੀ ਇੱਕ। ਹੁਣ ਮੈਂ ਕੀ ਕਵਾਂ, ਕੋਈ ਗੱਲ ਨਹੀਂ ਭਾਈ, ਰੋਵੋ ਨਾ, ਅਸੀਂ ਸਾਰੇ ਤੁਹਾਡੇ ਨਾਲ ਆ, ਇਨਸਾਫ ਦਿਵਾਵਾਂਗੇ ਤੁਹਾਨੂੰ ਪੂਰਾ। ਜੋ ਕਿ ਉਸ ਟਾਈਮ ਅਸੀਂ ਉੱਥੋਂ ਆ ਰਹੇ ਹਾਂ, ਉਹਦਾ ਆਪਦਾ ਪਰਿਵਾਰ ਵੀ ਹੈਗਾ ਬੰਦੇ ਦਾ, ਜਿਸ ਬੰਦੇ ਵੱਲੋਂ ਇਹ ਹਰਕਤ ਕੀਤੀ ਗਈ ਹੈ, ਔਰ ਇਹਨਾਂ ਦੇ ਬੇਟੇ ਨੂੰ ਇੱਕ 5 ਰੁਪਏ ਦੇ ਕੇ ਚੀਜ਼ ਲੈਣ ਵਾਸਤੇ ਭੇਜਤਾ। ਇਹਨਾਂ ਦੇ ਇਹ ਆਪਣਾ ਕੁਝ ਘੰਟਾ ਡੇਢ 2 ਘੰਟੇ ਪਹਿਲਾਂ ਦੀ ਗੱਲ ਹੈ।
ਕਿੰਨੇ ਵਜੇ ਦੀ ਘਟਨਾ ਹੈ ਜੀ? ਅੱਛਾ।
ਹਾਂਜੀ।
ਤਾਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਇਹੋ ਜਿਹੇ
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇਸ ਬੰਦੇ ਨੂੰ ਇੱਕ ਹੀ ਸਜ਼ਾ ਕਹਿੰਦੇ ਆ ਫਾਂਸੀ ਦੀ। ਜੇ ਨਹੀਂ ਦਿੱਤੀ ਜਾਂਦੀ ਤੇ ਕੱਲ ਫਿਰ ਮੈਂ ਟਿੱਬਾ ਰੋਡ ਆਪਣਾ ਵਧੀਆ ਤਰੀਕੇ ਨਾਲ ਇਕੱਠ ਕਰਕੇ, ਪਬਲਿਕ ਦੇ ਨਾਲ ਇਕੱਠ ਕਰਕੇ ਫਿਰ ਅਸੀਂ ਬਣਦੀ ਕਾਰਵਾਈ ਕਰਵਾਵਾਂਗੇ ਔਰ ਅਸੀਂ ਬਣਦੀ ਸਜ਼ਾ, ਜੋ ਕਿ ਉਹਦੀ ਇੱਕ ਹੀ ਬਣਦੀ ਆ, ਫਾਂਸੀ।
ਠੀਕ ਹੈ।